ਕੁਝ ਦੇਰ ਪਹਿਲਾਂ ਹੀ ਪੰਜਾਬ ਕੈਬਿਨੇਟ ਦੀ ਇੱਕ ਅਹਿਮ ਮੀਟਿੰਗ ਹੋ ਕੇ ਹਟੀ ਹੈ, ਜਿਸ ਦੇ ਵਿੱਚ ਕਾਫੀ ਨਵੇਂ ਅਤੇ ਕਈ ਖਾਸ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ, ਜਿਸ ਦੇ ਵਿੱਚੋਂ ਇੱਕ ਮੁੱਦਾ ਇਹ ਵੀ ਸੀ ਕਿ ਪੰਚਾਇਤੀ ਚੋਣਾਂ ਨੂੰ ਲੈ ਕੇ ਇੱਕ ਵੱਡਾ ਫੈਸਲਾ ਜੋ ਕਿ ਪੰਜਾਬ ਦੀ ਕੈਬਿਨੇਟ ਮੀਟਿੰਗ ਦੇ ਵਿੱਚ ਕੀਤਾ ਗਿਆ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਹੁਣ ਇਲੈਕਸ਼ਨ ਸਿੰਬਲਸ ਦਾ ਯੂਸ, ਵਰਤੋਂ ਨਹੀਂ ਕੀਤੀ ਜਾਵੇਗੀ। ਤੇ ਕਹਿ ਸਕਦੇ ਹਾਂ ਕਾਫੀ ਵੱਡਾ ਮੁੱਦਾ ਹੈ, ਜਿਸ ਦੇ ਉੱਤੇ ਇਸ ਗੱਲ ਕਰਨ ਲਈ ਸਾਡੇ ਸਹਿਯੋਗੀ ਵਿਨੀਤ ਸਾਡੇ ਨਾਲ ਮੌਜੂਦ ਨੇ। ਵਿਨੀਤ ਨਾਲ ਗੱਲ ਕਰਾਂਗੇ। ਵਿਨੀਤ, ਕਾਫੀ ਹੀ ਵੱਡੇ ਮੁੱਦੇ ਜੋ ਨੇ ਅੱਜ ਪੰਜਾਬ ਕੈਬਿਨੇਟ ਦੀ ਮੀਟਿੰਗ ਦੇ ਵਿੱਚ ਚੱਕੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਪੰਚਾਇਤੀ ਚੋਣਾਂ ਦਾ ਵੀ ਮੁੱਦਾ ਹੈ। ਅਸੀਂ ਚਾਹਾਂਗੇ ਪੂਰਾ ਵੇਰਵਾ ਇੱਕ ਵਾਰੀ ਤੁਸੀਂ ਸਾਡੇ ਦਰਸ਼ਕਾਂ ਨੂੰ ਦੇ ਦਿਓ।
ਬਿਲਕੁਲ, ਦੇਖੋ, ਪੰਚਾਇਤੀ ਰਾਜ ਐਕਟ ਦੇ ਵਿੱਚ ਸੋਧ ਕੀਤਾ ਗਿਆ ਹੈ। ਪੰਚਾਇਤੀ ਰਾਜ ਐਕਟ ਦੀ ਧਾਰਾ 12 ਦੇ ਵਿੱਚ ਸੋਧ ਕੀਤਾ ਗਿਆ ਹੈ। ਇਸ ਦੇ ਤਹਿਤ ਪੰਜਾਬ ਸਰਕਾਰ ਪਹਿਲਾਂ ਹੀ ਚਾਹੁੰਦੀ ਸੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਪੰਚਾਇਤੀ ਚੋਣਾਂ ਹੋਣ ਜਾ ਰਹੀਆਂ ਨੇ, ਉਹ ਬਿਨਾਂ ਸਿੰਬਲ ਤੋਂ ਹੋਣ, ਯਾਨੀ ਪੰਚਾਇਤਾਂ ਜਿਹੜੀਆਂ ਨੇ ਉਹ ਸਿਆਸੀ ਅਖਾੜਾ ਨਾ ਬਣਦੀਆਂ ਹੋਈਆਂ ਨਜ਼ਰ ਆਉਣ ਔਰ ਖਾਸ ਕਰਕੇ ਪਿੰਡਾਂ ਦਾ ਮਾਹੌਲ ਜਿਹੜਾ ਉਹ ਖਰਾਬ ਨਾ ਹੋਏ। ਪਹਿਲਾਂ ਵੀ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਸੀ ਕਿ ਪਿੰਡ ਜਿਹੜੇ ਨੇ ਉਹਨਾਂ ਦਾ ਆਪਸੀ ਭਾਈਚਾਰਾ ਖਰਾਬ ਨਹੀਂ ਹੋਣਾ ਚਾਹੀਦਾ। ਚੋਣਾਂ ਕਰਕੇ ਕਈ ਵਾਰ ਆਪਸੀ ਭਾਈਚਾਰਾ ਖਰਾਬ ਹੁੰਦਾ। ਇਸ ਕਰਕੇ ਪਿਛਲੀ ਵਾਰ ਵੀ ਜਿਹੜੀ ਪੰਚਾਇਤਾਂ ਸਰਵ ਸਹਿਮਤੀ ਨਾਲ ਪੰਚ ਅਤੇ ਸਰਪੰਚ ਚੁਣਦੀਆਂ ਸੀ, ਉਹਨਾਂ ਨੂੰ ਸਨਮਾਨਿਤ ਕੀਤਾ ਜਾਂਦਾ ਸੀ, ਨਗਦ ਰਾਸ਼ੀ ਦਿੱਤੀ ਜਾਂਦੀ ਸੀ। ਇਸ ਵਾਰ ਤੇ ਐਕਟ ਦੇ ਵਿੱਚ ਹੀ ਸੋਧ ਕਰ ਦਿੱਤੀ ਗਈ ਹੈ ਕਿ ਹੁਣ ਪੰਚਾਇਤੀ ਜਿਹੜੀਆਂ ਚੋਣਾਂ ਹੋਣਗੀਆਂ, ਯਾਨੀ ਪੰਚ ਤੇ ਸਰਪੰਚ ਦੀਆਂ ਜਿਹੜੀ ਚੋਣਾਂ ਹੋਣਗੀਆਂ ਪੰਜਾਬ ਦੇ ਵਿੱਚ, ਉਹ ਹੁਣ ਬਿਨਾਂ ਸਿੰਬਲ ਤੋਂ ਹੋਣਗੀ। ਕਿਸੇ ਤਰ੍ਹਾਂ ਦੀ ਸਿਆਸੀ ਦਖਲਅੰਦਾਜ਼ੀ ਉੱਥੇ ਨਹੀਂ ਹੋਏਗੀ। ਕੋਈ ਵੀ ਪਾਰਟੀ ਆਪਣਾ ਕੈਂਡੀਡੇਟ ਜਾਂ ਆਪਣਾ ਸਿੰਬਲ ਜਿਹੜਾ ਉਹ ਉਮੀਦਵਾਰ ਨੂੰ ਨਹੀਂ ਦੇ ਸਕਦੀ, ਬਲਕਿ ਉਮੀਦਵਾਰ ਨੂੰ ਉਹੀ ਸਿੰਬਲ ਤੇ ਚੋਣ ਲੜਨਾ ਪਏਗਾ ਜਿਹੜਾ ਉਸ ਨੂੰ ਚੋਣ ਕਮਿਸ਼ਨ ਮੁਹੱਈਆ ਕਰਾਏਗਾ। ਯਾਨੀ ਹੁਣ ਪੰਚਾਇਤਾਂ ਜਿਹੜੀਆਂ ਨੇ ਉਹ ਸਿਆਸੀ ਅਖਾੜਾ ਦੇ ਵਿੱਚ ਤਬਦੀਲ ਨਹੀਂ ਹੋਣਗੀਆਂ, ਭਾਈਚਾਰਾ ਕਾਇਮ ਰਹੇਗਾ। ਕਿਉਂਕਿ ਇੱਥੇ ਇੱਕ ਵੱਡਾ ਫੈਸਲਾ ਜਿਹੜਾ ਲਿੱਤਾ ਗਿਆ ਕਿ ਇੱਕ ਪਾਸੇ ਤੇ ਪੰਚਾਇਤਾਂ ਨੂੰ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਤੋਂ ਬਾਹਰ ਕੀਤਾ ਗਿਆ, ਦੂਜੇ ਪਾਸੇ 50% ਮਹਿਲਾਵਾਂ ਲਈ ਵੀ ਆਰਕਸ਼ਣ ਜਿਹੜਾ ਉਹ ਸੁਨਿਸ਼ਚਿਤ ਕੀਤਾ ਹੋਇਆ। ਹਰਪਾਲ ਸਿੰਘ ਚੀਮਾ ਖੁਦ ਕਹਿੰਦੇ ਨਜ਼ਰ ਆਏ ਨੇ ਕਿ ਰਿਜ਼ਰਵੇਸ਼ਨ ਜਿਹੜੀ ਹੈ 50% ਉਹ ਵੀ ਜਿਉਂ ਦੀ ਤਿਉਂ ਰਹੇਗੀ। ਯਾਨੀ ਸਪਸ਼ਟ ਲਫ਼ਜ਼ਾਂ ਦੇ ਵਿੱਚ ਸਰਕਾਰ ਜਿਹੜੀ ਹੈ ਸੌਹਾਰਦਪੂਰਨ ਮਾਹੌਲ ਮੰਗਦੀ ਹੈ ਔਰ ਇਸੀ ਦੇ ਅੰਤਰਗਤ ਇਹ ਫੈਸਲਾ ਲਿੱਤਾ ਗਿਆ ਕਿ ਹੁਣ ਪੰਚਾਇਤਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨਾ ਹੋਏ। ਜੀ।
ਜੀ, ਪੰਚਾਇਤਾਂ ਦੇ ਵਿੱਚ ਸਿਆਸੀ ਦਖਲਅੰਦਾਜ਼ੀ ਨਹੀਂ ਹੋਏਗੀ, ਕਾਫੀ ਵੱਡੀ ਗੱਲ ਹੈ। ਵਿਨੀਤ, ਅਸੀਂ ਚਾਹਾਂਗੇ ਕਿ ਤੁਸੀਂ ਦੱਸ ਦਿਓ ਕਿ ਕੈਬਨਿਟ ਮੀਟਿੰਗ ਦੇ ਵਿੱਚ ਹੋਰ ਕਿਹੜੇ-ਕਿਹੜੇ ਖਾਸ ਮੁੱਦੇ ਨੇ ਜੋ ਅੱਜ ਚੁੱਕੇ ਗਏ ਸੀ ਇਸ ਤੋਂ ਇਲਾਵਾ?
ਦੇਖੋ, ਹੋਰ ਕਈ ਵੱਡੇ ਮਸਲੇ ਹੈ ਜਿਹੜੇ ਇਸ ਕੈਬਨਿਟ ਮੀਟਿੰਗ ਦੇ ਵਿੱਚ ਵਿਚਾਰੇ ਗਏ ਨੇ, ਜਿਸ ਦੇ ਵਿੱਚ ਜੇਕਰ ਸਭ ਤੋਂ ਪਹਿਲਾਂ ਗੱਲ ਕਰੀਏ ਅਸਾਮੀਆਂ ਦੀ, ਖਾਲੀ ਅਸਾਮੀਆਂ ਕਈ ਇਹੋ ਜਿਹੀਆਂ ਸੀ ਜਿਨ੍ਹਾਂ ਨੂੰ ਭਰਨ ਦੀ ਹੈਲਥ ਡਿਪਾਰਟਮੈਂਟ ਦੀ ਤਰਫੋਂ ਜਿਹੜੀ ਹੈ ਸਿਫਾਰਿਸ਼ ਕੀਤੀ ਗਈ ਸੀ ਤੇ ਉਹੀ ਸਿਫਾਰਿਸ਼ ਜਿਹੜੀ ਅੱਜ ਰੰਗ ਲਿਆਂਦੀ ਹੋਈ ਨਜ਼ਰ ਆਈ ਹੈ, ਜਿਸ ਦੇ ਵਿੱਚ ਪੰਜਾਬ ਕੈਬਨਿਟ ਨੇ 435 ਹਾਊਸ ਸਰਜਨ ਤੇ ਜਿਹੜੇ ਹਾਊਸ ਫਿਜ਼ੀਸ਼ੀਅਨ ਹੈ ਉਹਨਾਂ ਦੀ ਭਰਤੀ ਨੂੰ ਮਨਜ਼ੂਰੀ ਦੇ ਦਿੱਤੀ ਹੈ। ਇਸ ਤੋਂ ਇਲਾਵਾ ਜਿਹੜਾ ਘੱਗਰ ਦਰਿਆ ਦੀ ਜੇਕਰ ਗੱਲ ਕਰੀਏ, ਘੱਗਰ ਦਰਿਆ ਦੇ ਆਸ-ਪਾਸ ਦਾ ਜਿਹੜਾ ਏਰੀਆ ਸੀ, ਜਿਹੜੇ ਪਿੰਡ ਪੈਂਦੇ ਸੀ, ਉੱਥੇ ਹਮੇਸ਼ਾ ਮਾਨਸੂਨ ਵੇਲੇ ਘੱਗਰ ਜਿਹੜਾ ਉਤਪਾਤ ਮਚਾਉਂਦਾ ਨਜ਼ਰ ਆਉਂਦਾ ਸੀ। ਵੱਡੇ ਪੱਧਰ ਤੇ ਫਸਲਾਂ ਜਿਹੜੀਆਂ ਨੇ ਨੁਕਸਾਨ ਹੁੰਦਾ ਸੀ ਫਸਲਾਂ ਦਾ, ਤੇ ਉਸ ਦੇ ਲਈ ਇੱਕ ਸਰਕਾਰ ਪਰਿਯੋਜਨਾ ਲੈ ਕੇ ਆਈ ਹੈ, ਜਿਸ ਦੇ ਵਿੱਚ ਚਾਂਦੂਪੁਰਾ ਇੱਕ ਪਿੰਡ ਹੈ, ਉੱਥੇ ਤਕਰੀਬਨ 20 ਏਕੜ ਪੰਚਾਇਤੀ ਜ਼ਮੀਨ ਜਿਹੜੀ ਹੈ ਉਹ ਸਰਕਾਰ ਲੈ ਰਹੀ ਹੈ। ਉਸ ਪੰਚਾਇਤੀ ਜ਼ਮੀਨ ਦੇ ਉੱਪਰ 40 ਫੁੱਟ ਡੂੰਘਾ ਇੱਕ ਛੱਪੜ ਬਣਾਇਆ ਜਾਏਗਾ। ਛੱਪੜ ਦੇ ਵਿੱਚ ਜਿਹੜਾ ਪਾਣੀ, ਜਿਹੜਾ ਬਰਸਾਤੀ ਪਾਣੀ, ਜਿਹੜਾ ਘੱਗਰ ਦਾ ਪਾਣੀ ਆ, ਉਹਨੂੰ ਰਿਸਟੋਰ ਕਰਕੇ ਰੀਚਾਰਜਿੰਗ ਕੀਤਾ ਜਾਏਗਾ, ਯਾਨੀ ਵਾਪਸ ਉਹਨੂੰ ਭੂਮੀਗਤ ਕੀਤਾ ਜਾਏਗਾ। ਹੇਠਲਾ ਪਾਣੀ ਦਾ ਗ੍ਰਾਫ ਵੀ ਇਸ ਦੇ ਨਾਲ ਵੱਧਦਾ ਨਜ਼ਰ ਆਏਗਾ ਔਰ ਦੂਜੇ ਪਾਸੇ ਜਿਹੜਾ ਘੱਗਰ, ਜਿਸ ਢੰਗ ਦੇ ਨਾਲ ਘੱਗਰ ਮਾਨਸੂਨ ਵੇਲੇ ਜਿਹੜਾ ਉਤਪਾਤ ਮਚਾਉਂਦੀ ਸੀ, ਉਸ ਦਾ ਡਰ ਵੀ ਕੁਝ ਘੱਟ ਹੁੰਦਾ ਨਜ਼ਰ ਆਏਗਾ। ਸ਼ੁਰੂਆਤੀ ਦੌਰ ਦੇ ਵਿੱਚ ਇੱਕ ਪਿੰਡ, ਉਸ ਤੋਂ ਬਾਅਦ ਹੋਰ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਵੀ ਆ ਪਰਿਯੋਜਨਾ ਜਿਹੜੀ ਹੈ ਅੱਗੇ ਵਧਾਈ ਜਾਊਗੀ। ਇਸ ਦੇ ਨਾਲ ਹੀ ਜੇਕਰ ਹੋਰ ਜਿਹੜੇ ਕਹਿ ਸਕਦੇ ਆ ਫੈਸਲੇ, ਮਲੇਰਕੋਟਲਾ ਜਿਹੜਾ ਜ਼ਿਲ੍ਹਾ ਬਣਾਇਆ ਗਿਆ ਸੀ, ਉਸ ਦੇ ਵਿੱਚ ਸਬ ਸੈਸ਼ਨ ਡਿਵੀਜ਼ਨ ਜਿਹੜੀ ਹੈ ਉਸ ਦੀ ਸਥਾਪਨਾ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਸੈਸ਼ਨ ਡਿਵੀਜ਼ਨ ਦੇ ਵਿੱਚ 36 ਪੋਸਟਾਂ ਜਿਹੜੀਆਂ ਨੇ ਉਹਨਾਂ ਨੂੰ ਮਨਜ਼ੂਰੀ ਦਿੱਤੀ ਹੈ। ਇਸ ਦੇ ਨਾਲ ਹੀ ਪੀਸੀਐਸ ਅਧਿਕਾਰੀਆਂ ਦੀ ਗੱਲ ਕਰੀਏ ਤੇ ਉਹਨਾਂ ਦੀ ਪੋਸਟਾਂ ਦੇ ਵਿੱਚ ਵੀ ਵਾਧਾ ਕੀਤਾ ਗਿਆ ਹੈ। ਪਿਛਲੇ 8 ਸਾਲਾਂ ਤੋਂ ਜਿਹੜੇ ਪੀਸੀਐਸ ਅਧਿਕਾਰੀ ਸੀ ਉਹਨਾਂ ਦੀ ਪੋਸਟਾਂ ਦੇ ਵਿੱਚ ਵਾਧਾ ਨਹੀਂ ਹੋਇਆ ਸੀ। ਹੁਣ ਪੀਸੀਐਸ ਅਧਿਕਾਰੀਆਂ ਦੀ ਪੋਸਟਾਂ ਜਿਹੜੀਆਂ ਨੇ ਉਹਨਾਂ ਨੂੰ 369 ਕਰ ਦਿੱਤਾ ਗਿਆ। ਯਾਨੀ ਹੋਰ ਵੀ ਇਸ ਤੋਂ ਇਲਾਵਾ ਕਈ ਫੈਸਲੇ ਹੋਏ ਨੇ, ਕਈ ਕੈਦੀਆਂ ਦੀ ਰਿਹਾਈ ਦੇ ਮਸਲੇ ਜਿਹੜੇ ਨੇ ਕੈਬਨਿਟ ਦੇ ਕੋਲ ਆਏ ਸੀ। ਯਾਨੀ ਓਵਰਆਲ ਅੱਜ ਦੀ ਕੈਬਨਿਟ ਦੇ ਵਿੱਚ ਪੰਜਾਬ ਨਾਲ ਜੁੜੇ ਕਈ ਮਸਲੇ ਭਗਵੰਤ ਮਾਨ ਸਰਕਾਰ ਜਿਹੜੀ ਹੈ ਹੱਲ ਕਰਦੀ ਨਜ਼ਰ ਆਈ ਹੈ। ਜੀ।
ਜੀ, ਬਹੁਤ ਬਹੁਤ ਧੰਨਵਾਦ ਵਿਨੀਤ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੰਜਾਬ ਕੈਬਿਨੇਟ ਦੀ ਇੱਕ ਅਹਿਮ ਮੀਟਿੰਗ ਹੁਣੇ ਖਤਮ ਹੋਈ ਹੈ, ਜਿਸ ਦੇ ਵਿੱਚ ਕਾਫੀ ਹੀ ਅਹਿਮ ਮੁੱਦਿਆਂ ਦੇ ਉੱਤੇ ਚਰਚਾ ਕੀਤੀ ਗਈ ਹੈ। ਕਾਫੀ ਵੱਡੇ ਫੈਸਲੇ ਲਿੱਤੇ ਗਏ ਨੇ, ਜਿਨ੍ਹਾਂ ਵਿੱਚੋਂ ਇੱਕ ਫੈਸਲਾ ਪੰਚਾਇਤੀ ਚੋਣਾਂ ਨੂੰ ਲੈ ਕੇ ਲਿੱਤਾ ਗਿਆ ਹੈ ਕਿ ਇਸ ਵਾਰ ਪੰਚਾਇਤੀ ਰਾਜ ਚੋਣਾਂ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਸਿਆਸੀ ਦਖਲਅੰਦਾਜ਼ੀ ਨਹੀਂ ਕੀਤੀ ਜਾਵੇਗੀ ਅਤੇ ਪੂਰੇ ਭਾਈਚਾਰੇ ਦੇ ਨਾਲ ਇਸ ਪੰਚਾਇਤੀ ਚੋਣਾਂ ਨੂੰ ਜੋ ਹੈ ਲੜਿਆ ਜਾਵੇਗਾ ਅਤੇ ਵਿਜੇਤਾ ਦਾ ਜੋ ਹੈ ਐਲਾਨ ਕੀਤਾ ਜਾਵੇਗਾ। ਤਾਂ ਕਹਿ ਸਕਦੇ ਹਾਂ ਕਿ ਵੱਡੀ ਅਪਡੇਟ ਹੈ ਕਿ ਪੰਚਾਇਤੀ ਚੋਣਾਂ ਦੇ ਵਿੱਚ ਹੁਣ ਕਿਸੇ ਵੀ ਤਰ੍ਹਾਂ ਦੇ ਇਲੈਕਸ਼ਨ ਸਿੰਬਲ ਦੀ ਵਰਤੋਂ ਨਹੀਂ ਕੀਤੀ ਜਾਵੇਗੀ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।